ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿਨ ਭੀਤ। ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿਨ ਭੀਤ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹਾਂ ਜੋ ਹਾਜ਼ਰੀ ਭਰ ਰਹੇ ਹਾਂ ਗੁਰੂ ਦੇ ਚਰਨਾਂ ਵਿੱਚ। ਫਤਿਹ ਨਾਲ ਆਪਾਂ ਸਾਂਝ ਪਾਈਏ। ਸਮੂਹ ਸਾਧ ਸੰਗਤ ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਇਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਸੈਂਤੀ ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ। ਸਾਹਿਬ ਜੀ ਕਹਿੰਦੇ ਜਿਹੜਾ ਮਨ ਮਾਇਆ ਦੇ ਮੋਹ 'ਚ ਫਸ ਜਾਂਦਾ ਹੈ ਨਾ, ਉਹਨੂੰ ਮਨ ਨੂੰ ਫਿਰ ਮੋਹ ਦੇ ਵਿੱਚੋਂ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਮਨ ਮਾਇਆ ਮੈਂ ਰਮ ਰਿਓ, ਨਿਕਸਤ ਨਾਹਿ ਮੀਤ। ਸਾਹਿਬ ਜੀ ਕਹਿੰਦੇ ਉਹ ਨਿਕਲਦਾ ਨਹੀਂ ਹੈ ਫਿਰ ਮਾਇਆ ਦੇ ਵਿੱਚੋਂ। ਉਸੇ ਤਰ੍ਹਾਂ ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ। ਭੀਤ ਦਾ ਭਾਵ ਹੈ ਕੰਧ। ਕੰਧ ਦੇ ਉੱਤੇ ਕੋਈ ਲੀਕ ਮਾਰ ਦਿੱਤੀ ਜਾਵੇ, ਕੋਈ ਚਿੱਤਰ ਬਣਾ ਦਿੱਤਾ ਜਾਵੇ, ਫਿਰ ਉਹ ਚਿੱਤਰ ਕੰਧ ਦਾ ਪੱਖ ਛੱਡਦਾ ਨਹੀਂ ਹੈ, ਦੂਰ ਨਹੀਂ ਹੁੰਦਾ, ਉਹਦੇ ਨਾਲ ਚਿੰਬੜਿਆ ਰਹਿੰਦਾ ਹੈ। ਇਸੇ ਤਰ੍ਹਾਂ ਮਨ ਦੀ ਹਾਲਤ ਹੈ। ਮਨ ਜਦੋਂ ਮਾਇਆ ਦੇ ਮੋਹ 'ਚ ਫਸਦਾ ਹੈ ਨਾ, ਫਿਰ ਇਹਨੂੰ ਕੱਢਣਾ ਬੜਾ ਮੁਸ਼ਕਿਲ ਹੈ, ਔਖਾ ਹੋ ਜਾਂਦਾ ਹੈ। ਨਿਕਸਤ ਨਾ ਹੈ। ਸਮਝਿਓ ਥੋੜਾ ਜਿਹਾ, ਮਨ ਦਾ ਤਾਂ ਇੱਕ ਸੁਭਾਅ ਹੈ ਜੀ। ਮਨ ਜਿਸ ਪ੍ਰਭਾਵ ਦੇ ਥੱਲੇ ਹੋਵੇਗਾ ਉਹ ਜਿਹਾ ਬਣ ਜਾਏਗਾ। ਜਾਂ ਮੈਂ ਸੌਖੇ ਜਿਹੇ ਸ਼ਬਦ ਵਰਤਦੇ ਹਾਂ, ਜੇ ਉਹ ਜੀ ਮਨ ਨੂੰ ਸੰਗਤ ਮਿਲੇਗੀ, ਮਨ ਦਾ ਰੂਪ ਵੀ ਵੈਸਾ ਹੋਵੇਗਾ। ਜਿਹਨੂੰ ਚੰਗੀ ਸੰਗਤ ਮਿਲ ਗਈ, ਚੰਗੀ ਵਿਚਾਰ ਮਿਲ ਗਈ ਨੇ ਚੰਗਾ ਬਣ ਜਾਣਾ ਤੇ ਤੁਹਾਨੂੰ ਵੀ ਚੰਗਾ ਬਣਾ ਦੇਣਾ ਨੇ। ਜਿਹਨੂੰ ਮਾੜੀ ਸੰਗਤ ਮਿਲ ਗਈ, ਮਾੜੀ ਵਿਚਾਰ ਮਿਲ ਗਈ ਤੇ ਇਹਨੇ ਮਾੜਾ ਬਣ ਜਾਣਾ ਤੇ ਸਾਹਿਬ ਕਹਿੰਦੇ ਤੁਹਾਨੂੰ ਵੀ ਮਾੜਾ ਬਣਾ ਦੇਣਾ। ਨੇਤਰ ਵੀ ਮਾੜੇ ਬਣਾ ਦੇਣੇ, ਕੰਨ ਵੀ ਮਾੜੇ ਬਣਾ ਦੇਣੇ, ਰਸਨਾ ਵੀ ਮਾੜੀ ਬਣਾ ਦੇਗਾ। ਸੰਗਤ ਜਿਹੋ ਜਿਹੀ ਮਿਲ ਗਈ ਇਹਨੂੰ, ਤੇ ਸਾਹਿਬ ਜੀ ਕਹਿੰਦੇ ਜੇ ਇਹਨੂੰ ਮਾਇਆ ਦੀ ਸੰਗਤ ਮਿਲ ਗਈ, ਜੇ ਮਾਇਆ ਦੇ ਪ੍ਰਭਾਵ ਥੱਲੇ ਆ ਗਿਆ, ਫਿਰ ਮਾਇਆ ਦਾ ਰੂਪ ਹੋ ਜਾਏਗਾ। ਜਦੋਂ ਮਾਇਆ ਦੇ ਪ੍ਰਭਾਵ ਥੱਲੇ ਆਉਂਦਾ ਹੈ ਮਨ, ਉਦੋਂ ਫਿਰ ਮਨ ਨੂੰ ਵਿਕਾਰਾਂ ਦੇ ਦਾਗ ਲੱਗਦੇ ਨੇ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਹੰਕਾਰ ਦੇ, ਝੂਠ ਦੇ, ਨਿੰਦਿਆ ਦੇ, ਮਾੜੀ ਵਿਚਾਰ ਦੇ। ਉਦੋਂ ਮਨ ਨੂੰ ਦਾਗ ਲੱਗਦੇ ਨੇ ਫਰੇਬ ਦੇ। ਤੇ ਜਦੋਂ ਇਹਨੂੰ ਦਾਗ ਲੱਗਦੇ ਨੇ ਤੇ ਸਾਹਿਬ ਜੀ ਕਹਿੰਦੇ ਦੁਨੀਆ ਦਾ ਸਭ ਤੋਂ ਡਰਾਵਣਾ ਮਨੁੱਖ ਬਣਦਾ ਹੈ ਉਹ। ਜਦੋਂ ਇਹਨੂੰ ਮਨ ਨੂੰ ਵਿਕਾਰਾਂ ਦੇ ਦਾਗ, ਮੋਹ ਮਾਇਆ ਦੇ ਦਾਗ, ਝੂਠ ਨਿੰਦਿਆ ਦੇ ਦਾਗ ਲੱਗਦੇ ਨੇ, ਉਦੋਂ ਦੁਨੀਆ ਦਾ ਸਾਹਿਬ ਜੀ ਕਹਿੰਦੇ ਸਭ ਤੋਂ ਡਰਾਵਣਾ ਮਨੁੱਖ ਬਣਦਾ ਹੈ। ਦੋ ਰੂਪ ਹੈ ਨਾ, ਇੱਕ ਬਾਹਰਲਾ ਰੂਪ ਤੇ ਇੱਕ ਅੰਦਰ ਦਾ ਰੂਪ। ਬਾਹਰਲੇ ਰੂਪ ਨੂੰ ਅਸੀਂ ਬਹੁਤ ਸਵਾਰਦੇ ਹਾਂ, ਬਹੁਤ ਸ਼ਿੰਗਾਰਦੇ ਹਾਂ, ਅੰਦਰ ਦੇ ਰੂਪ ਨੂੰ ਕਦੇ ਨਹੀਂ ਦੇਖਦੇ ਸੀ। ਬਾਹਰੋਂ ਦਾਗ ਵੀ ਲੱਗਿਆ ਹੋਇਆ ਝੱਟ 'ਚ ਸਾਫ਼, ਜਾਂ ਦਾਗ ਲੱਗਣ ਹੀ ਨਹੀਂ ਦਿੰਦੇ ਸੀ।
ਪਰ ਮਨ ਨੂੰ ਕਿੰਨੇ ਦਾਗ ਲੱਗੇ, ਸਾਹਿਬ ਕਹਿੰਦੇ ਇਹਨੇ ਕਦੇ ਨਹੀਂ ਦੇਖਿਆ। ਮਨ ਝੂਠ ਬੋਲ ਰਿਹਾ ਹੈ, ਮਨ ਮਾੜਾ ਸੋਚ ਰਿਹਾ, ਇਹ ਦਾਗ ਹੀ ਹੈ ਜੀ। ਪਰ ਮਨੁੱਖ ਨਹੀਂ ਯਤਨ ਕਰਦਾ ਇਹਨੂੰ ਸਾਫ਼ ਕਰਨ ਲਈ। ਤੇ ਜਿਹੜੇ ਸਾਡੇ ਜੀਵਨ ਦਾ ਫੈਸਲਾ ਹੋਣਾ ਹੈ ਨਾ, ਜਿਹੜੇ ਸਾਡੇ ਜੀਵਨ ਦਾ ਲੇਖਾ ਹੋਣਾ ਹੈ, ਉਹ ਅੰਦਰ ਦੇ ਰੂਪ ਦਾ ਹੋਣਾ ਹੈ, ਬਾਹਰਲੇ ਰੂਪ ਦਾ ਨਹੀਂ। ਬਾਹਰਲਾ ਰੂਪ ਤਾਂ ਇੱਥੇ ਸਾੜ ਦਿੱਤਾ ਜਾਣਾ ਹੈ, ਬਾਹਰਲਾ ਰੂਪ ਇੱਥੇ ਮਿੱਟੀ ਹੋ ਜਾਣਾ ਹੈ। ਲੇਖਾ ਤਾਂ ਅੰਦਰ ਦੇ ਰੂਪ ਦਾ ਹੋਣਾ ਹੈ। ਗੁਰੂ ਨੇ ਬਾਹਰਲਾ ਰੂਪ ਨਹੀਂ ਦੇਖਣਾ, ਗੁਰੂ ਨੇ ਬਾਹਰਲਾ ਰੂਪ ਨਹੀਂ ਦੇਖਣਾ ਕਿੰਨਾ ਸਵਾਰਿਆ, ਕਿੰਨਾ ਕੁ ਸ਼ਿੰਗਾਰਿਆ। ਗੁਰੂ ਨੇ ਅੰਦਰ ਦਾ ਰੂਪ ਦੇਖਣਾ, ਤੇਰੇ ਮਨ ਦਾ ਰੂਪ ਕੀ ਹੈ, ਤੇਰੇ ਮਨ ਦੀ ਹਾਲਤ ਕੀ ਹੈ। ਜੇ ਇਹ ਵਿਕਾਰਾਂ ਨਾਲ ਦਾਗੀ ਤੇ ਸਾਹਿਬ ਕਹਿੰਦੇ ਸਭ ਤੋਂ ਡਰਾਵਣਾ ਮਨ ਤੇਰਾ ਹੋਇਆ ਪਿਆ ਹੈ, ਸਭ ਤੋਂ ਡਰਾਵਣਾ, ਕਿਉਂਕਿ ਅੰਦਰ ਦੇ ਰੂਪ ਨੂੰ ਦੇਖਣਾ ਉਹਨੇ, ਤੇ ਅੰਦਰ ਦੇ ਰੂਪ ਨੂੰ ਦੇਖ ਕੇ ਉਹਨੇ ਫੈਸਲਾ ਕਰਨਾ ਹੈ। ਜਿਹਦੇ ਪ੍ਰਤੀ ਮਨੁੱਖ ਇਹ ਸੋਚਦਾ ਹੈ ਇਹ ਕਿਹੜਾ ਪਤਾ ਲੱਗੇ ਕਿਸੇ ਨੂੰ, ਪਰ ਜਿਹਨੇ ਫੈਸਲਾ ਕਰਨਾ ਹੈ ਉਹਦੇ ਤੋਂ ਛੁਪਾ ਨਹੀਂ ਹੈ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾਉ, ਜਿਨ੍ਹਾਂ ਨੇ ਨਾਮ ਹੀ ਨਹੀਂ ਜਪਿਆ ਕਦੇ। ਇਹ ਅੰਦਰ ਦੇ ਮੁਖ ਦੀ ਗੱਲ ਹੈ, ਬਾਹਰੋਂ ਤਾਂ ਅਸੀਂ ਸਵਾਰਦੇ ਹਾਂ ਮੁਖ ਨੂੰ, ਬਾਹਰੋਂ ਕੋਈ ਗੁਰਬਾਣੀ ਨਹੀਂ ਫੈਸਲਾ ਦਿੰਦੀ। ਬਾਹਰੋਂ ਅਸੀਂ ਆਪਣੀ ਮਰਜ਼ੀ ਨਾਲ ਸਵਾਰਦੇ ਹਾਂ, ਆਪਣੀ ਮਰਜ਼ੀ ਨਾਲ ਪਦਾਰਥ ਵਰਤਦੇ ਹਾਂ। ਇਹ ਅੰਦਰ ਦੇ ਰੂਪ ਦੀ ਗੱਲ ਹੈ। ਸਾਹਿਬ ਕਹਿੰਦੇ ਉਹ ਡਰਾਵਣੇ ਨੇ, ਜਿਹੜੇ ਅੰਦਰੋਂ ਡਰਾਵਣੇ ਨੇ, ਸਾਹਿਬ ਕਹਿੰਦੇ ਬਾਹਰੋਂ ਜਿੰਨੇ ਮਰਜ਼ੀ ਰੂਪ ਨੂੰ ਸਵਾਰ ਲੈਣ ਉਹ ਡਰਾਵਣੇ ਹੀ ਰਹਿੰਦੇ ਨੇ। ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਜਿਨ੍ਹਾਂ ਨੇ ਪ੍ਰਮਾਤਮਾ ਦੀ ਬੰਦਗੀ ਨੂੰ ਵਿਸਾਰ ਦਿੱਤਾ, ਜਿਨ੍ਹਾਂ ਨੇ ਨਾਨਕ ਦੇ ਜਪਜੀ ਸਾਹਿਬ ਨੂੰ ਵਿਸਾਰ ਦਿੱਤਾ, ਸਾਹਿਬ ਕਹਿੰਦੇ ਡਰਾਵਣੇ ਨੇ। ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਇੱਥੈ ਦੁੱਖ ਘਨੇਰਿਆਂ ਅੱਗੇ ਠੋਰ ਨਾ ਠਾਉ। ਇੱਥੇ ਦੁੱਖ ਘਨੇਰੇ ਨੇ ਉਹਨਾਂ ਨੂੰ। ਤੇ ਘਨੇਰਾ ਸ਼ਬਦ ਜਿਹੜਾ ਨਾ ਉਹ ਗਿਣਤੀ 'ਚ ਨਹੀਂ ਆ ਰਿਹਾ ਵੀ ਇੱਕ ਦੁੱਖ, ਦੋ ਦੁੱਖ, ਤਿੰਨ ਦੁੱਖ, ਦਸ, ਪੰਦਰਾਂ ਹਜ਼ਾਰ, ਸਭ ਕਦੇ ਘਨੇਰੇ ਗਿਣਤੀ ਨਹੀਂ ਕਰ ਸਕਦੇ ਜੀ। ਜਿਹੜੇ ਅੰਦਰੋਂ ਡਰਾਵਣੇ ਨੇ, ਮੈਂ ਫਿਰ ਬੇਨਤੀ ਕਰਾਂ, ਜਿਨ੍ਹਾਂ ਦੇ ਮਨ ਨੂੰ ਵਿਕਾਰਾਂ ਦੀ ਮੈਲ, ਝੂਠ ਦੀ ਮੈਲ ਲੱਗੀ ਹੈ, ਸਾਹਿਬ ਕਹਿੰਦੇ ਉਹਨਾਂ ਨੂੰ ਇੱਥੇ ਘਨੇਰੇ ਦੁੱਖ ਮਿਲਣਗੇ। ਅੱਗੇ ਠੋਰ ਨਾ ਠਾਉ, ਅੱਗੇ ਜਿੱਥੇ ਪਹੁੰਚਣਾ ਸੀ ਉੱਥੇ ਕੋਈ ਜਗ੍ਹਾ ਨਹੀਂ ਫਿਰ ਉਹਨਾਂ ਲਈ, ਕੋਈ ਥਾਂ ਨਹੀਂ ਉਹਨਾਂ ਲਈ, ਉੱਥੇ ਕੋਈ ਜਗ੍ਹਾ ਨਹੀਂ। ਅੱਗੇ ਠੋਰ ਨਾ ਠਾਉ, ਅੱਗੇ ਕੋਈ ਜਗ੍ਹਾ ਨਹੀਂ। ਜਿਨ੍ਹਾਂ ਦੇ ਮਨ ਡਰਾਵਣੇ ਨੇ, ਮੈਂ ਫਿਰ ਬੇਨਤੀ ਕਰਾਂ, ਮੈਂ ਬਾਹਰਲੇ ਮੁਖ ਦੀ ਗੱਲ ਨਹੀਂ ਕਰਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਪ੍ਰਿਥੀ ਚੰਦ ਨੂੰ ਕਹਿੰਦੇ, ਪ੍ਰਿਥੀ ਚੰਦ ਪੁੱਤਰ, ਆ ਜਿੰਨਾ ਵੀ ਗੁਰੂ ਘਰ 'ਚ ਪੈਸਾ ਹੋਏ, ਇਹਦੀ ਗਿਣਤੀ ਕਰੋ। ਮਾਇਆ ਨਾਲ ਤਾਂ ਪਹਿਲਾਂ ਹੀ ਉਹ ਲਿਬੜਿਆ ਹੋਇਆ ਸੀ। ਪਹਿਲਾਂ ਟਕੇ ਚੱਲਦੇ ਸਨ ਜੀ। ਆ ਨੋਟ ਤਾਂ ਹੁਣ ਦੋ ਦੋ ਕੁ ਸਾਲ, ਦੋ ਸੌ ਸਾਲ ਹੋਏ ਨੇ ਜਾਂ ਤਿੰਨ ਸੌ ਸਾਲ ਹੋਏ ਨੇ ਨੋਟ ਆਇਆ ਨੂੰ। ਪਹਿਲਾਂ ਟਕੇ ਚੱਲਦੇ ਸਨ, ਕੌਡੀ ਜਿਹਨੂੰ ਕਹਿੰਦੇ ਅਸੀਂ। ਪ੍ਰਿਥੀ ਚੰਦ ਥੋੜੇ ਜਿਹੇ ਟਕੇ ਗਿਣਦਾ ਤੇ ਫਿਰ ਆਪਣੇ ਹੱਥ ਸਾਫ਼ ਕਰਨ ਲੱਗ ਜਾਂਦਾ ਕੱਪੜੇ ਨਾਲ। ਥੋੜੇ ਜਿਹੇ ਟਕੇ ਗਿਣਦਾ, ਫਿਰ ਹੱਥ ਸਾਫ਼ ਕਰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਤੇ ਵੀ ਇੰਨੇ ਕਿੰਨੇ ਕੁ ਤੇਰੇ ਹੱਥ ਗੰਦੇ ਹੋ ਜਾਂਦੇ ਜਿਹੜਾ ਤੂੰ ਸਾਫ਼ ਕਰਨ ਲੱਗ ਜਾਂਦਾ। ਕਹਿੰਦਾ ਹਾਂ ਪਿਤਾ ਜੀ, ਮੈਂ ਸਾਫ਼ ਕਰਦਾ ਤੇ ਮਾਇਆ ਨੂੰ ਜਦੋਂ ਗਿਣਦਾ ਤੇ ਫਿਰ ਕਾਲਕ ਲੱਗ ਜਾਂਦੀ ਹੈ, ਹੱਥ ਗੰਦੇ ਹੋ ਜਾਂਦੇ, ਮੈਂ ਤਾਂ ਸਾਫ਼ ਕਰਦਾ। ਸਾਹਿਬ ਕਹਿੰਦੇ ਤੂੰ ਥੋੜੀ ਜਿਹੀ ਮਾਇਆ ਗਿਣਦਾ, ਹੱਥ ਤੇਰੇ ਕਾਲੇ ਹੋ ਜਾਂਦੇ ਆ, ਜਿਹੜੇ ਸਾਰੀ ਉਮਰ ਹੀ ਮਾਇਆ 'ਚ ਫਸੇ ਰਹਿੰਦੇ ਉਹ ਕਿੰਨੇ ਕਾਲੇ ਹੋਣਗੇ। ਜਿਨ੍ਹਾਂ ਦਾ ਮਨ ਸਾਰੀ ਉਮਰ ਹੀ ਮਾਇਆ ਮਾਇਆ ਕਰਦਾ ਰਹਿ ਗਿਆ, ਜਿਹੜੇ ਸਾਰੀ ਉਮਰ ਹੀ ਮਾਇਆ ਦੇ ਵਿੱਚ ਹੀ ਖਚਿਤ ਹੋ ਕੇ ਰਹਿ ਗਏ, ਤੇ ਸਾਹਿਬ ਜੀ ਕਹਿੰਦੇ ਫਿਰ ਉਹਨਾਂ ਦੇ ਮਨ ਕਿੰਨੇ ਕਾਲੇ ਹੋਣਗੇ, ਅੰਦਰੋਂ ਕਿੰਨੇ ਕਾਲੇ ਹੋਣਗੇ। ਮੈਂ ਬੇਨਤੀ ਕਰ ਰਿਹਾ ਜੀ, ਮਨ ਜਦੋਂ ਮਾਇਆ ਦੇ ਪ੍ਰਭਾਵ ਦੇ ਵਿੱਚ ਆਉਂਦਾ ਹੈ, ਫਿਰ ਇਹਨੂੰ ਸਵਾਰਨਾ ਬੜਾ ਔਖਾ ਹੋ ਜਾਂਦਾ ਹੈ। ਇਹਨੂੰ ਸਵਾਰਨ ਦੇ ਲਈ ਮੈਂ ਫਿਰ ਉਹ ਬੇਨਤੀ ਕਰ ਦਿੰਦਾ, ਬਾਹਰਲੇ ਰੂਪ ਨੂੰ ਸਵਾਰਨ ਦੇ ਲਈ ਤੁਹਾਨੂੰ ਸੰਸਾਰ ਦੀ ਜਾਂ ਦੁਕਾਨਾਂ ਦੀ ਲੋੜ ਪੈ ਸਕਦੀ ਹੈ, ਪਰ ਅੰਦਰੋਂ ਮਨ ਨੂੰ ਸਵਾਰਨ ਲਈ ਤੁਹਾਨੂੰ ਸੰਸਾਰ ਵਿੱਚ ਜਾਣ ਦੀ ਲੋੜ ਨਹੀਂ, ਉਹ ਗੁਰੂ ਸਵਾਰਦਾ ਹੈ। ਮਨ ਦਾ ਰੂਪ ਚੰਗਾ ਬਣਾਉਣਾ ਫਿਰ ਸਾਨੂੰ ਗੁਰੂ ਕੋਲ ਆਉਣਾ ਪੈਣਾ ਹੈ। ਬਾਹਰੋਂ ਦਾਗ ਲੱਗਿਆ, ਸਾਡੇ ਕੋਲ ਬਹੁਤ ਪਦਾਰਥ ਨੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ। ਸਭ ਕਹਿੰਦੇ ਧੋ ਸਕਦੇ ਹੋ ਤੁਸੀਂ, ਬਾਹਰੋਂ ਕੱਪੜਾ ਗੰਦਾ ਹੋ ਜਾਂਦਾ ਹੈ, ਤਨ ਗੰਦਾ ਹੋ ਜਾਂਦਾ, ਸਾਬਣ ਨਾਲ ਧੋ ਲਓ ਤੁਸੀਂ। ਭਰੀਐ ਮਤ ਪਾਪਾਂ ਕੇ ਸੰਗ, ਜੇ ਮਤ ਗੰਦੀ ਹੋ ਗਈ, ਤੇਰੇ ਮਨ ਨੂੰ ਦਾਗ ਲੱਗ ਗਏ, ਫਿਰ ਬਾਹਰਲੀ ਚੀਜ਼ਾਂ ਕੰਮ ਨਹੀਂ ਆਉਣਗੀਆਂ। ਉਹ ਧੋਪੈ ਨਾਮੈ ਕੇ ਰੰਗ, ਫਿਰ ਤੈਨੂੰ ਨਾਮ ਜਪਣਾ ਪੈਣਾ ਹੈ। ਤੇ ਅੰਦਰੋਂ ਸਾਫ਼ ਕਰੇਂਗਾ ਤੇ ਗੱਲ ਬਣਨੀ ਹੈ, ਨਹੀਂ ਤਾਂ ਨਹੀਂ। ਮਨ ਨੂੰ ਸਾਫ਼ ਕਰਨ ਲਈ ਗੁਰੂ ਦੀ ਲੋੜ ਪੈਂਦੀ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਗੁਰੂ ਅੰਦਰੋਂ ਘੜਦਾ, ਜਦੋਂ ਅੰਦਰੋਂ ਮਤ ਨੂੰ, ਮੈਂ ਜਿਹੜਾ ਸ਼ਬਦ ਵਰਤਿਆ ਜਪਜੀ ਸਾਹਿਬ ਦਾ, ਉਹ ਅੰਦਰ ਦੀ ਗੱਲ ਹੈ। ਸੁਰਤ ਮਤ ਮਨ ਬੁੱਧ, ਇਹ ਬਾਹਰ ਦੀ ਕੋਈ ਚੀਜ਼ ਹੀ ਨਹੀਂ ਹੈ, ਅੰਦਰ ਦੇ ਸਾਰੇ। ਗੁਰੂ ਇਹਨਾਂ ਨੂੰ ਘੜਦਾ ਹੈ।
ਇਹਨਾਂ ਨੂੰ ਸਵਾਰਦਾ ਹੈ। ਤੇ ਜਦੋਂ ਸਵਾਰਦਾ ਹੈ, ਸੁਰਾਂ ਸਿੱਧਾਂ ਕੀ ਸੁੱਧ, ਫਿਰ ਸਾਹਿਬ ਕਹਿੰਦੇ ਮਨੁੱਖ ਦੀ ਮੱਤ ਦੇਵਤਿਆਂ ਵਾਂਗੂ ਬੜੀ ਉੱਚੀ ਹੋ ਜਾਂਦੀ ਹੈ, ਦੈਵੀ ਗੁਣਾਂ ਨਾਲ ਭਰਪੂਰ ਹੋ ਜਾਂਦੀ ਹੈ ਜੀ ਜਦੋਂ ਗੁਰੂ ਕਰਦਾ। ਤੁਹਾਨੂੰ ਸਮਝ ਆ ਜਾਵੇ, ਮੈਂ ਇੱਕ ਛੋਟੀ ਜਿਹੀ ਸਾਖੀ ਸੁਣਾਉਣ ਲੱਗਿਆ, ਗੱਲ ਪਕੜ ਚ ਆ ਜਾਏਗੀ ਤੁਹਾਡੇ। ਗੁਰੂ ਕਿਵੇਂ ਸਵਾਰਦਾ ਹੈ, ਗੁਰੂ ਮਨ ਨੂੰ ਕਿੰਨਾ ਕੁ ਚੰਗਾ ਰੂਪ ਦਿੰਦਾ ਹੈ। ਕਵੀ ਸੰਤੋਖ ਸਿੰਘ, ਸੂਰਜ ਪ੍ਰਕਾਸ਼ ਜੀ ਨੇ ਲਿਖਿਆ, ਕਵੀ ਸੰਤੋਖ ਸਿੰਘ ਬੜੇ ਗਰੀਬ ਸਨ। ਰਾਜਾ ਉਦੇ ਸਿੰਘ ਉਹਨਾਂ ਕੋਲ ਰਹਿੰਦੇ ਸਨ। ਸਮਝਿਓ ਇਸ ਬਾਤ ਨੂੰ। ਰਾਜੇ ਉਦੇ ਸਿੰਘ ਨੂੰ ਤਰਸ ਆਇਆ ਕਵੀ ਸੰਤੋਖ ਸਿੰਘ ਜੀ ਤੇ ਵੀ ਚਲੋ ਗਰੀਬ ਬਹੁਤ ਹੈ, ਉਹ ਆਪਣੇ ਨਾਲ ਲਿਆਏ ਘਰ। ਹੁਣ ਕਵੀ ਸੰਤੋਖ ਸਿੰਘ ਜਿਹੜੇ ਨੇ ਉਹ ਇਤਿਹਾਸ ਲਿਖਦੇ ਨੇ, ਮਹਿਮਾ ਵਡਿਆਈ ਕਰਦੇ ਨੇ। ਸਮਾਂ ਬੀਤਿਆ, ਇੱਕ ਹੋਰ ਕਵੀ ਉੱਥੇ ਆ ਗਿਆ। ਉਹ ਕਵੀ ਰਾਜਾ ਉਦੇ ਸਿੰਘ ਨੂੰ ਕਹਿੰਦਾ ਵੀ ਹੱਦ ਹੋ ਗਈ, ਤੁਸੀਂ ਰਾਜੇ ਵੀ ਬੜੇ ਕੰਨਾਂ ਦੇ ਕੱਚੇ ਹੋ, ਇੱਕੋ ਹੀ ਕਵੀ ਰੱਖਿਆ ਤੁਸੀਂ ਆਪਣੇ ਕੋਲ ਸਿਫਤ ਤੇ ਵਡਿਆਈ ਲਈ, ਹੋਰ ਵੀ ਕਵੀ ਰੱਖੋ ਤੁਸੀਂ, ਹੋਰ ਵੀ ਕਵੀ ਨੂੰ ਆਪਣੇ ਦਰਬਾਰ 'ਚ ਬਿਠਾਓ ਤੁਸੀਂ। ਰਾਜਾ ਉਦੇ ਸਿੰਘ ਕਹਿੰਦਾ ਵੀ ਗੱਲ ਤਾਂ ਠੀਕ ਹੈ। ਕਹਿੰਦੇ ਚਲੋ ਕੋਈ ਗੱਲ ਨਹੀਂ, ਹੁਣ ਮੈਨੂੰ ਤੁਹਾਡੀ ਵਿਦਵਤਾ ਦਾ ਨਹੀਂ ਪਤਾ, ਮੇਰੇ ਕੋਲ ਕੋਈ ਪੈਮਾਨਾ ਨਹੀਂ ਹੈ ਤੁਹਾਡੇ ਗਿਆਨ ਨੂੰ ਮਾਪਣ ਦਾ, ਤੁਹਾਡੀ ਵਿਦਵਤਾ ਨੂੰ ਮਾਪਣ ਦਾ। ਇੰਜ ਕਰਿਓ, ਕੱਲ ਤੁਸੀਂ ਦਰਬਾਰ 'ਚ ਆ ਜਿਓ, ਕਵੀ ਸੰਤੋਖ ਸਿੰਘ ਨੂੰ ਵੀ ਬੁਲਾ ਲਵਾਂਗੇ, ਤੁਹਾਨੂੰ ਵੀ, ਤੁਸੀਂ ਆਪਸ ਵਿੱਚ ਵਿਚਾਰ ਕਰ ਲਿਓ, ਜਿਹਦੀ ਵਿਦਵਤਾ ਬਹੁਤ ਉੱਚੀ ਹੋਈ, ਗਿਆਨ ਬੜਾ ਉੱਚਾ ਹੋਇਆ, ਆਪਾਂ ਉਹਨਾਂ ਨੂੰ ਨਿਰੰਤਰ ਜਾਰੀ ਰੱਖ ਲਵਾਂਗੇ, ਕੋਈ ਗੱਲ ਨਹੀਂ। ਉਹ ਕਹਿੰਦੇ ਠੀਕ ਹੈ ਜੀ। ਰਾਜਾ ਉਦੇ ਸਿੰਘ ਕਹਿੰਦਾ ਵੀ ਇਹ ਗੱਲ ਸੰਤੋਖ ਸਿੰਘ ਨੂੰ, ਕਵੀ ਸੰਤੋਖ ਸਿੰਘ ਨੂੰ ਪਹੁੰਚਾ ਦਿਓ। ਇਹ ਗੱਲ ਕਵੀ ਸੰਤੋਖ ਸਿੰਘ ਕੋਲ ਪਹੁੰਚੀ ਵੀ ਕੱਲ ਤੁਹਾਨੂੰ ਦਰਬਾਰ ਚ ਆਉਣਾ ਪੈਣਾ, ਉੱਥੇ ਕਵੀ ਆਇਆ, ਉਹਦੇ ਨਾਲ ਵਿਚਾਰ ਕਰਨੀ ਹੈ ਤੁਸੀਂ। ਮੈਂ ਫਿਰ ਬੇਨਤੀ ਕਰਾਂ, ਇਸ ਗੱਲ ਨੂੰ ਧਿਆਨ ਵਿੱਚ ਰੱਖਿਓ, ਗੁਰੂ ਕਿਵੇਂ ਅੰਦਰੋਂ ਸਵਾਰਦਾ ਹੈ, ਕਿਵੇਂ ਚੰਗਾ ਰੂਪ ਬਣਾਉਂਦਾ ਹੈ ਗੁਰੂ। ਅੰਦਰਲਾ ਰੂਪ ਹੀ ਪ੍ਰਵਾਨ ਹੋਣਾ ਜੀ, ਬਾਹਰਲਾ ਨਹੀਂ।
ਅੱਧੀ ਰਾਤ ਹੋਈ ਤੇ ਕਵੀ ਸੰਤੋਖ ਸਿੰਘ ਜੀ ਇੱਕ ਦੁਸ਼ਾਲਾ ਲਿੱਤਾ, ਦੋ ਸੋਨੇ ਦੇ ਕੜੇ ਲਿੱਤੇ, ਕੰਗਣ ਲਿੱਤੇ, ਪੱਚੀ ਰੁਪਏ ਲਿੱਤੇ ਉਸ ਵਕਤ। ਉਹ ਦੁਸ਼ਾਲੇ 'ਚ ਲਪੇਟ ਕੇ ਜਿੱਥੇ ਕਵੀ ਠਹਿਰਿਆ ਹੋਇਆ ਸੀ ਉਹ ਕਵੀ ਕੋਲ ਪਹੁੰਚ ਜਾਂਦੇ ਹੈ। ਕਵੀ ਨੂੰ ਆਖਦੇ ਵੀ ਆ ਭੇਟਾ। ਉਹ ਕਹਿੰਦੇ ਇਹ ਕਿਸ ਚੀਜ਼ ਦੀ? ਕਹਿੰਦੇ ਮੈਂ ਹਾਰ ਗਿਆ, ਤੁਸੀਂ ਚਲੇ ਜਾਓ। ਕਹਿੰਦਾ ਜੀ ਤੂੰ ਬੜੀ ਛੇਤੀ ਹਾਰ ਮੰਨ ਗਿਆ, ਤੇਰਾ ਤਾਂ ਮੈਂ ਨਾਮ ਵੀ ਸੁਣਿਆ, ਪਰ ਮੈਨੂੰ ਨਹੀਂ ਪਤਾ ਸੀ ਵੀ ਤੂੰ ਇੰਨੀ ਛੇਤੀ ਹਾਰ ਮੰਨ ਲਵੇਂਗਾ। ਉਹ ਕਹਿੰਦਾ ਹਾਂਜੀ ਮੈਂ ਹਾਰ ਗਿਆ, ਇਹ ਮੇਰੇ ਵੱਲੋਂ ਭੇਟਾ ਹੈ, ਇਹ ਤੁਸੀਂ ਲੈ ਕੇ ਚਲੇ ਜਾਓ, ਮੈਂ ਨਹੀਂ ਵਿਚਾਰ ਕਰ ਸਕਦਾ। ਕਹਿੰਦਾ ਤੂੰ ਬੜੀ ਛੇਤੀ ਹਾਰ ਗਿਆ, ਕਮਾਲ ਹੋ ਗਈ, ਥੋੜੀ ਜਿਹੀ ਤਾਂ ਵਿਚਾਰ ਕਰਦਾ। ਚਲੋ ਸਵੇਰ ਹੋ ਗਈ ਜੀ। ਇਹ ਕਵੀ ਗਿਆ ਨਹੀਂ, ਭਰੇ ਦਰਬਾਰ 'ਚ ਚਲਾ ਗਿਆ, ਬੈਠਾ। ਰਾਜਾ ਉਦੇ ਸਿੰਘ ਕਹਿੰਦਾ ਵੀ ਬੁਲਾਓ ਕਵੀ ਸੰਤੋਖ ਸਿੰਘ। ਉਹ ਕਹਿੰਦਾ ਜੀ ਉਹ ਨਹੀਂ ਆਂਦਾ। ਕਹਿੰਦੇ ਕਿਉਂ, ਕਿਉਂ ਨਹੀਂ ਆਂਦਾ? ਕਹਿੰਦੇ ਜੀ ਆਹ ਦੇਖੋ ਜੀ, ਇੱਕ ਦੁਸ਼ਾਲਾ ਪੱਚੀ ਰੁਪਏ ਦੋ ਕੰਗਣ ਰਾਤੀ ਦੇਣਾ ਸੀ ਤਾਂ ਹਾਰ ਮੰਨ ਗਿਆ। ਕਹਿੰਦੇ ਇਸ ਤਰ੍ਹਾਂ ਕਿਵੇਂ ਹਾਰ ਮੰਨ ਗਿਆ? ਜੇ ਉਹਨੇ ਨਹੀਂ ਵਿਚਾਰ ਕਰਨੀ ਸੀ ਤਾਂ ਨਾ ਕਰ ਦਿੰਦਾ, ਆਪਾਂ ਨਾ ਰੱਖਦੇ, ਪਰ ਇਸ ਤਰ੍ਹਾਂ ਦਾ ਭਰੇ ਦਰਬਾਰ ਦੀ ਤੋਹੀਨ ਹੈ ਨਾ, ਬੁਲਾ ਕੇ ਲੈ ਕੇ ਆਓ ਤੁਸੀਂ ਉਹਨੂੰ। ਕਵੀ ਸੰਤੋਖ ਸਿੰਘ ਨੂੰ ਬੁਲਾਇਆ ਗਿਆ, ਬਿਠਾਇਆ ਗਿਆ। ਕਹਿੰਦੇ ਤੁਸੀਂ ਕਿਉਂ ਨਹੀਂ ਵਿਚਾਰ ਕਰਨਾ, ਇਹ ਤੁਸੀਂ ਤੋਹੀਨ ਕਰਦੇ ਜੀ, ਵਿਚਾਰ ਕਰੋ। ਚਲੋ ਉਸ ਕਵੀ ਨੇ ਕੁਝ ਸਵਾਲ ਕੀਤੇ ਤੇ ਉਸ ਸਵਾਲਾਂ ਦਾ ਜਵਾਬ ਕਵੀ ਸੰਤੋਖ ਸਿੰਘ ਨੇ ਕਾਵਿ ਰੂਪ ਚ ਬੜੇ ਪਿਆਰ ਨਾਲ ਦਿੱਤਾ, ਬੜੀ ਡੂੰਘਿਆਈ ਨਾਲ ਦਿੱਤਾ। ਐਡੇ ਪਿਆਰ ਨਾਲ ਤੇ ਡੂੰਘਿਆਈ ਨਾਲ ਉਹਨੇ ਜਦੋਂ ਜਵਾਬ ਦਿੱਤੇ ਨਾ, ਤੇ ਉਹ ਕਵੀ ਖੜਾ ਹੋ ਕੇ ਸੰਤੋਖ ਸਿੰਘ ਕੋਲ ਆ ਗਿਆ। ਕਹਿੰਦਾ ਕਮਾਲ ਹੋ ਗਈ, ਇਹ ਜਿਹੜੀ ਤੁਸੀਂ ਵਿਚਾਰ ਕੀਤੀ, ਤੁਸੀਂ ਜਿਹੜਾ ਜਵਾਬ ਦਿੱਤਾ, ਮੈਂ ਸਾਰੀ ਉਮਰ ਨਹੀਂ ਸੁਣੀ। ਤੁਹਾਡੇ ਕੋਲ ਇੰਨਾ ਗਿਆਨ, ਸਭ ਕੁਝ ਤੁਹਾਡੇ ਕੋਲ, ਤੁਸੀਂ ਜਵਾਬ ਦੇ ਸਕਦੇ ਹੋ, ਮੈਂ ਤਾਂ ਤੁਹਾਡੇ ਸਾਹਮਣੇ ਤੁਹਾਡੀ ਧੂੜ ਵਰਗਾ ਵੀ ਨਹੀਂ, ਫਿਰ ਰਾਤੀ ਇਸ ਤਰ੍ਹਾਂ ਕਿਉਂ ਤੁਸੀਂ ਮੈਨੂੰ ਕਿਉਂ ਆਖਿਆ ਵੀ ਚਲੇ ਜਾਓ, ਮੈਂ ਤਾਂ ਤੁਹਾਡੇ ਸਾਹਮਣੇ ਕੁਝ ਵੀ ਨਹੀਂ ਆ। ਕਵੀ ਸੰਤੋਖ ਸਿੰਘ ਨੇ ਜਵਾਬ ਬੜਾ ਪਿਆਰਾ ਦਿੱਤਾ, ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਜੇ ਚਾਰ ਅੱਖਰ ਗਿਆਨ ਦੇ ਆ ਗਏ ਹੈ ਨਾ, ਤਾਂ ਕਿਸੇ ਦੇ ਪਰਦੇ ਕੱਜ ਦੇ। ਮੈਂ ਤੁਹਾਡੇ ਪਰਦੇ ਕੱਜਣਾ ਚਾਹੁੰਦਾ ਸੀ ਵੀ ਤੁਸੀਂ ਇੱਥੇ ਨਾ ਆਵੋ, ਤੁਸੀਂ ਵੀ ਤਾਂ ਇੱਕ ਕਵੀ ਹੋ ਨਾ, ਵੀ ਇੱਥੇ ਤੁਹਾਡੀ ਬੇਇੱਜ਼ਤੀ ਨਾ ਹੋਵੇ ਤਾਂ ਮੈਂ ਤੁਹਾਡੇ ਕੋਲ ਆਇਆ ਸੀ ਹੱਥ ਜੋੜ ਕੇ। ਮੈਂ ਪਹਿਲਾਂ ਹੀ ਹਾਰ ਮੰਨ ਲਈ ਸੀ ਆਪਣੀ ਤਾਂ। ਮੈਨੂੰ ਇਹ ਸੀ ਵੀ ਤੁਸੀਂ ਵੀ ਇੱਕ ਕਵੀ ਹੋ, ਵੀ ਚਲੋ ਤੁਹਾਡੀ ਤੋਹੀਨ ਨਾ ਹੋਵੇ, ਤੁਹਾਡੇ ਪਰਦੇ ਕੱਜੇ ਜਾਣ। ਜਵਾਬ ਤਾਂ ਮੈਂ ਤੁਹਾਨੂੰ ਦੇ ਸਕਦਾ ਸੀ, ਪਰ ਮੇਰਾ ਗੁਰੂ ਕਹਿੰਦਾ ਵੀ ਜੇ ਚਾਰ ਅੱਖਰ ਗਿਆਨ ਦੇ ਹਾਸਲ ਕਰ ਲਏ ਐ ਤੇ ਫਿਰ ਉਹਨੂੰ ਹੰਕਾਰ 'ਚ ਨਾ ਲੈ ਕੇ ਜਾ, ਉਹਨੂੰ ਵਿਦਵਤਾ 'ਚ ਨਾ ਲੈ ਕੇ ਜਾ, ਪਰਦੇ ਕੱਜਣੇ ਸਿੱਖ ਕਿਸੇ ਦੇ। ਪਰ ਔਖਾ ਬਹੁਤ ਹੈ, ਕਿਸੇ ਦੇ ਪਰਦੇ ਕੱਜਣੇ ਵਾਹਿਗੁਰੂ ਜੀ ਬਹੁਤ ਔਖੇ ਹੈ। ਮਨੁੱਖ ਨੂੰ ਮਿਲੇਗਾ ਕਿਸੇ ਦੀ ਬੁਰਿਆਈ, ਨਾ ਵੀ ਮਿਲੇ ਫਿਰ ਵੀ ਬੁਰਿਆਈ ਕਰ ਦਿੰਦਾ ਹੈ। ਗੁਰੂ ਸਾਹਿਬ ਜੀ ਤਾਂ ਆਖਦੇ ਸਭ ਤੋਂ ਵੱਡਾ ਡਰਾਵਣਾ ਮਨੁੱਖ ਹੈ ਜਿਹੜਾ ਮੁਖ ਤੋਂ ਧਾਰਮਿਕ ਗੱਲ ਕਰਦਾ ਹੋਵੇ ਤੇ ਪਿੱਠ ਪਿੱਛੇ ਬੁਰਿਆਈ ਕਰਦਾ ਹੋਵੇ। ਉਹ ਸਭ ਤੋਂ ਡਰਾਵਣੇ ਮਨੁੱਖ ਨੇ। ਧਰਮ 'ਚ ਕੋਈ ਪੈਰ ਨਹੀਂ ਉਹਨਾਂ ਦਾ, ਕੋਈ ਪੈਂਡਾ ਨਹੀਂ ਹੈ ਉਹਨਾਂ ਦਾ। ਪਰ ਮੈਂ ਬੇਨਤੀ ਕਰ ਰਿਹਾ ਵੀ ਕਿਸੇ ਦੇ ਪਰਦੇ ਕੱਜਣੇ, ਇਹ ਗੱਲ ਨੂੰ ਜੀਵਨ 'ਚ ਲੈ ਕੇ ਆਉਣਾ ਬੜਾ ਮੁਸ਼ਕਲ ਹੈ ਵੀ ਫਰੀਦਾ ਬੁਰੇ ਦਾ ਭਲਾ ਕਰ, ਭਲੇ ਦਾ ਭਲਾ ਨਹੀਂ ਬੁਰੇ ਦਾ ਭਲਾ ਕਰ। ਅਸੀਂ ਬੁਰਾ ਮਿਲ ਜੇ ਅਸੀਂ ਕਹਿੰਦੇ ਤੂੰ ਹੈ ਹੀ ਬੁਰਾ, ਤੈਨੂੰ ਭਲਾ ਕਿਵੇਂ ਕਹਿ ਦਈਏ ਅਸੀਂ? ਤੂੰ ਹੈ ਹੀ ਬੁਰਾ ਸੀ, ਤੈਨੂੰ ਚੰਗਾ ਕਿਵੇਂ ਕਹਿ ਦਈਏ? ਚਾਰ ਅੱਖਰ ਗਿਆਨ ਦੇ ਪਚਾਣੇ ਵੀ ਔਖੇ ਹੋ ਜਾਂਦੇ ਹੈ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਉਧਾਰ ਤਾਂ ਤਾਂ ਹੋਣਾ ਜਿਹਨੂੰ ਪਚਾਇਆ ਜਾਏਗਾ। ਪਰ ਕਈ ਵਾਰੀ ਮਾਫ ਕਰਿਓ, ਅਸੀਂ ਗਿਆਨ ਨੂੰ ਹਾਸਲ ਕਰਕੇ ਇਸ ਤਰ੍ਹਾਂ ਪੇਸ਼ ਕਰ ਦਿੰਦੇ ਹਾਂ ਵੀ ਇਹ ਨੀਵਾਂ ਹੈ। ਕਵੀ ਸੰਤੋਖ ਸਿੰਘ ਕਹਿੰਦੇ ਨਹੀਂ, ਗਿਆਨ ਹੈ ਪਰ ਮੈਂ ਕਿਸੇ ਦੇ ਪਰਦੇ ਕੱਜ ਚੱਕਣੇ ਨਹੀਂ ਹੈ, ਪਰਦੇ ਕੱਜਣੇ ਹੈ। ਤੁਸੀਂ ਇੱਕ ਵਾਰੀ ਕਿਸੇ ਦੇ ਪਰਦੇ ਕੱਜ ਕੇ ਦੇਖੋ, ਮੈਂ ਭਰੋਸੇ ਨਾਲ ਕਹਿੰਦਾ ਵੀ ਗੁਰੂ ਜਨਮਾਂ ਜਨਮਾਂ ਦੇ ਪਰਦੇ ਕੱਜ ਦੇਗਾ ਸਾਡੇ। ਕਿਸੇ ਦੇ ਪਰਦੇ ਕੱਜ ਕੇ ਤਾਂ ਦੇਖੋ, ਪਰ ਬਣਦਾ ਹੀ ਨਹੀਂ। ਬੁਰਿਆਈ ਪਤਾ ਲੱਗਣ ਦੇ ਸਾਨੂੰ ਇੰਜ ਲੱਗਦਾ ਵੀ ਬੜਾ ਵੱਡਾ ਖਜ਼ਾਨਾ ਮਿਲ ਗਿਆ, ਹੁਣ ਦੱਸ ਦਈਏ ਅਸੀਂ। ਇਹ ਬੁਰਿਆਈ ਦੱਸ ਕੇ ਸਾਨੂੰ ਇੰਜ ਫੀਲ ਹੁੰਦਾ ਵੀ ਬੜਾ ਚੰਗਾ ਕਰਮ ਕਰ ਲਿਆ ਸੀ, ਬਹੁਤ ਵਧੀਆ ਕਰਮ ਕਰ ਲਿਆ। ਸਾਹਿਬ ਕਹਿੰਦੇ ਨਹੀਂ, ਪਰਦੇ ਕੱਜਣਾ ਸੀ। ਗੁਰੂ ਇਸ ਤਰ੍ਹਾਂ ਸ਼ਿੰਗਾਰਦਾ ਹੈ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਲੇਖ ਤਾਂ ਹੁਣ ਸਾਡੇ ਹੱਥੇ ਹੈ ਨਾ। ਸਾਹਿਬ ਕਹਿੰਦੇ ਨਾ ਲਿਖ ਤੂੰ, ਜੇ ਤੂੰ ਅਕਲ ਵਾਲਾ ਹੈ, ਤੂੰ ਆਪਣੇ ਆਪ ਨੂੰ ਸਿਆਣਾ ਜਾਂ ਗਿਆਨਵਾਨ ਸਮਝਦਾ ਹੈ, ਫਿਰ ਕਿਉਂ ਕਾਲੇ ਲੇਖ ਲਿਖਦਾ ਹੈ?
ਕਿਉਂ ਬੁਰਾ ਸੋਚਦਾ ਹੈ, ਕਿਉਂ ਮੰਦਾ ਸੋਚਦਾ ਹੈ? ਹੁਣ ਲੇਖ ਤਾਂ ਤੂੰ ਆਪਣੇ ਹੱਥ ਨਾਲ ਲਿਖ ਰਿਹਾ ਹੈ। ਫਿਰ ਅਸੀਂ ਕਹਿੰਦੇ ਰੱਬ ਨੇ ਲੇਖ ਲਿਖੇ ਸਾਡੇ। ਸਾਹਿਬ ਕਹਿੰਦੇ ਤੂੰ ਲਿਖ ਰਿਹਾ ਲੇਖ ਆਪਣੀ ਸੁਰਤ ਦੇ ਪਰਚੇ ਦੇ ਉੱਤੇ। ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰਦੀ। ਆਪਣੇ ਆਪ ਨੂੰ ਪੜਚੋਲਣ ਦੀ ਗੱਲ ਹੈ। ਸਾਹਿਬ ਕਹਿੰਦੇ ਆਪਣੇ ਆਪ ਨੂੰ ਪੜਚੋਲ, ਆਪਣੇ ਆਪ ਨੂੰ ਪੜਚੋਲੇਗਾ ਫਿਰ ਸਾਰੇ ਚੰਗੇ ਚੰਗੇ ਨਜ਼ਰ ਆਉਣਗੇ, ਬੁਰਾ ਕੋਈ ਨਹੀਂ ਵਿਖੇਗਾ। ਫਿਰ ਭਲਾ ਹੀ ਭਲਾ ਹੀ ਭਲਾ ਹੀ ਭਲਾ ਹੀ, ਮਾੜਾ ਕੋਈ। ਮੈਂ ਬੇਨਤੀ ਕਰ ਰਿਹਾ, ਅੰਦਰੋਂ ਸਵਾਰਨਾ, ਮਨ ਨੂੰ ਚੰਗਾ ਰੂਪ ਦੇਣਾ, ਤੇ ਮਨ ਨੂੰ ਚੰਗਾ ਰੂਪ ਗੁਰੂ ਹੀ ਦੇ ਸਕਦਾ ਹੈ। ਬਾਹਰੋਂ ਜਿਵੇਂ ਮਰਜ਼ੀ ਸਵਾਰੀ ਜਾਈਏ ਸੀ, ਪਰ ਮਨ ਨੂੰ ਗੁਰੂ ਹੀ ਸਵਾਰ ਸਕਦਾ ਹੈ। ਜਦੋਂ ਮਨ ਦਾ ਰੂਪ ਚੰਗਾ ਹੋ ਗਿਆ ਤੇ ਸਾਹਿਬ ਕਹਿੰਦੇ ਫਿਰ ਬਹੁਤ ਸੋਹਣਾ ਲੱਗੇਗਾ। ਜੇ ਮਨ ਨੂੰ ਦਾਗ ਲੱਗੇ ਰਹਿ ਗਏ, ਸਾਹਿਬ ਜੀ ਕਹਿੰਦੇ ਫਿਰ ਤਿੰਨਾਂ ਮੁਖ ਡਰਾਵਨੇ, ਜਿਨ੍ਹਾਂ ਵਿਸਾਰਿਓ ਨਾ, ਉਹਨਾਂ ਦੇ ਮੁਖ ਡਰਾਵਨੇ ਨੇ। ਇੱਥੇ ਦੁੱਖ ਘਨੇਰਿਆ, ਅੱਗੇ ਠੋਰ ਨਾ ਠਾਉ। ਦੁੱਖ ਹੀ ਦੁੱਖ ਹੈ। ਕਿਸੇ ਦੀ ਬੁਰਿਆਈ ਨੂੰ ਸਾਂਭਣਾ ਦੁਖੀ ਹੋਣਾ ਹੈ, ਸੁਖੀ ਹੋਣਾ ਨਹੀਂ ਹੈ। ਸਾਹਿਬ ਨੇ ਆਖਿਆ ਨਾ ਵੀ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਬਸ ਤੂੰ ਨਾ ਰੱਖ ਅੰਦਰ ਬੁਰਿਆਈ, ਇਹਨੂੰ ਬਾਹਰ ਕਰ, ਇਹਨੂੰ ਦੂਰ ਸੱਟ ਦੇ, ਤੈਨੂੰ ਫਿਰ ਕੋਈ ਦੁੱਖ ਹੀ ਦੁੱਖ ਨਹੀਂ। ਸਾਹਿਬ ਕਹਿੰਦੇ ਮਨੁੱਖ ਬਿਨਾਂ ਗੱਲ ਤੋਂ ਬੋਝ ਚੱਕੀ ਬੈਠਾ ਦੂਜਿਆਂ ਦਾ, ਦੂਜਿਆਂ ਦੀ ਟੈਨਸ਼ਨ, ਦੂਜਾ ਕਿਵੇਂ ਹੈ, ਉਹ ਮਾੜਾ, ਇਹ ਮਾੜਾ, ਉਹ ਉਹਦਾ ਹੀ ਬੋਝ ਚੱਕੀ ਬੈਠਾ ਹੈ। ਸਾਹਿਬ ਕਹਿੰਦੇ ਚਿੰਤਾ ਦਾ ਬੋਝ ਤਾਂ ਤੂੰ ਆਪ ਸਾਂਭੀ ਬੈਠੇ ਨੂੰ ਲਾਹ ਦੇ। ਕਿਸੇ ਟੀਚਰ ਨੇ ਕਿਹਾ ਨਾ, ਮਾਫ ਕਰਿਓ ਛੋਟੀ ਜਿਹੀ ਬੇਨਤੀ ਹੈ, ਬੱਚਿਆਂ ਨੂੰ ਆਖਿਆ ਨਾ ਵੀ ਕਿਤਾਬਾਂ ਕੱਢ ਕੇ ਨਾ ਇਹਦੇ ਚ ਆਲੂ ਭਰ ਲਓ, ਉਹਦੇ ਚ ਆਲੂ ਭਰ ਲਏ ਗਏ। ਕਹਿੰਦੇ ਜਿਹੜੇ ਚੰਗੇ ਨਹੀਂ ਲੱਗਦੇ ਨਾ, ਆਲੂਆਂ ਤੇ ਨਾਮ ਲਿਖ ਲਓ। ਜਿਹੜੇ ਮਨੁੱਖ ਤੁਹਾਨੂੰ ਚੰਗੇ ਨਹੀਂ ਲੱਗਦੇ, ਆਲੂਆਂ ਤੇ ਨਾਮ ਲਿਖ ਲਓ ਤੇ ਬੈਗ 'ਚ ਪਾ ਲਓ। ਉਹਨਾਂ ਨੇ ਬੈਗ 'ਚ ਪਾ ਲਏ ਨਾਮ ਲਿਖ ਕੇ। ਇੱਕ ਦਿਨ ਬੀਤਿਆ, ਦੋ ਦਿਨ ਬੀਤੇ, ਆਲੂ ਸੜਨ ਲੱਗ ਗਏ, ਸਮੈਲ ਆਉਣ ਲੱਗ ਗਈ। ਹੁਣ ਸਮੈਲ ਐਸੀ ਆਈ ਵੀ ਹੁਣ ਮਨੁੱਖ ਆਪ ਵੀ, ਬੱਚਾ ਆਪ ਵੀ ਪਰੇਸ਼ਾਨ ਹੋਵੇ ਵੀ ਸਮੈਲ ਬੜੀ ਆ ਰਹੀ ਹੈ, ਇੱਕ ਬੋਝ ਚੱਕਿਆ ਹੋਇਆ ਉਹਨੇ। ਤਿੰਨ ਦਿਨ ਬੀਤੇ, ਦੂਜੇ ਵੀ ਪਰੇਸ਼ਾਨ ਹੋਣ ਲੱਗ ਗਏ ਵੀ ਸਮੈਲ ਬੜੀ ਆ ਰਹੀ ਹੈ। ਤੇ ਜਦੋਂ ਬੋਝ ਲਾਹਿਆ, ਬੋਝ ਸੱਟਿਆ, ਫਿਰ ਸਮੈਲ ਵੀ ਦੂਰ ਹੋਈ, ਦੂਜੇ ਵੀ ਪਰੇਸ਼ਾਨ ਹੋਣ ਤੋਂ ਬਾਅਦ।
ਬਸ ਇਹ ਜਿਹੜਾ ਚਿੰਤਾਵਾਂ ਦਾ, ਬੁਰਿਆਈਆਂ ਦਾ ਬੋਝ ਚੱਕਿਆ, ਸਾਹਿਬ ਕਹਿੰਦੇ ਤੂੰ ਵੀ ਪਰੇਸ਼ਾਨ ਹੋਵੇਂਗਾ ਤੇ ਦੂਜਿਆਂ ਨੂੰ ਵੀ ਪਰੇਸ਼ਾਨ ਕਰੇਗਾ। ਬੋਝ ਨੂੰ ਸੁੱਟ ਦੇ, ਲਾਹ ਦੇ। ਕੌਣ ਕਿਵੇਂ ਦਾ ਹੈ, ਕਿਵੇਂ ਦਾ ਨਹੀਂ ਹੈ, ਸਾਹਿਬ ਕਹਿੰਦੇ ਤੂੰ ਚਿੰਤਾ ਕਿਉਂ ਕਰਦਾ ਹੈ? ਆਪਣੇ ਲੇਖ ਵੱਲ ਵੇਖ, ਆਪਣੇ ਜੀਵਨ ਨੂੰ ਵੇਖ। ਤੇ ਜਦੋਂ ਅਸੀਂ ਆਪਣੇ ਆਪ ਨੂੰ ਵੇਖਾਂਗੇ, ਫਿਰ ਇਹਨੂੰ ਮਨ ਨੂੰ ਸਵਾਰਾਂਗੇ, ਮਨ ਨੂੰ ਨਿਖਾਰਾਂਗੇ, ਨਹੀਂ ਮਨਾ, ਗੁਰੂ ਨਹੀਂ ਆਖਦਾ ਵੀ ਬੁਰਾ ਕਹਿਣਾ ਹੈ, ਗੁਰੂ ਨਹੀਂ ਆਖਦਾ। ਇਸ ਲਈ ਸਾਹਿਬ ਜੀ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮਨ ਜੇ ਪ੍ਰਭਾਵ ਦੇ ਥੱਲੇ ਆ ਗਿਆ ਮਾਇਆ ਦੇ, ਫਿਰ ਇਹਨੂੰ ਕੱਢਣਾ ਬੜਾ ਮੁਸ਼ਕਿਲ ਹੈ। ਫਿਰ ਉਹ ਕੰਧ ਦੇ ਉੱਤੇ ਚਿਪਿਆ ਹੋਇਆ ਬਣਾਇਆ ਹੋਇਆ ਚਿੱਤਰ ਜਿਹੜਾ ਨਾ, ਫਿਰ ਉਹ ਚਿਪ ਜਾਂਦਾ ਕਈ ਸਮੇਂ ਦੇ ਲਈ, ਉਹਨੂੰ ਲਾਹਣਾ ਬੜਾ ਮੁਸ਼ਕਿਲ ਹੋ ਜਾਂਦਾ, ਲਾਹਣਾ ਬੜਾ ਮੁਸ਼ਕਿਲ ਹੋ ਜਾਂਦਾ। ਸਾਹਿਬ ਕਹਿੰਦੇ ਇਸੇ ਤਰ੍ਹਾਂ ਮਨ ਨੂੰ ਕੱਢਣਾ ਬੜਾ ਮੁਸ਼ਕਿਲ ਹੋ ਜਾਂਦਾ। ਨਿਕਸਤ ਨਿਕਲਦਾ ਨਹੀਂ, ਫਿਰ ਨਾਹਿਨ ਮੀਤ, ਨਹੀਂ ਨਿਕਲਦਾ ਫਿਰ ਇਹ ਮਨ, ਫਿਰ ਉਦੋਂ ਇਹ ਡਰਾਵਣਾ ਰੂਪ ਲੈ ਜਾਂਦਾ ਹੈ। ਫਿਰ ਇਹ ਰੂਪ ਗੁਰੂ ਨੂੰ ਚੰਗਾ ਹੀ ਨਹੀਂ ਲੱਗਦਾ, ਬਾਹਰੋਂ ਭਾਵੇਂ ਸਵਰਿਆ ਹੋਵੇ ਚੰਗੀ ਤਰ੍ਹਾਂ। ਇਸ ਲਈ ਸਾਹਿਬ ਜੀ ਕਹਿੰਦੇ ਮਨ ਮਾਇਆ ਮੈਂ ਰਮ ਰਹਿਓ। ਇੱਥੇ ਮੈਂ ਦਾ ਮਤਲਬ, ਗੁਰੂ ਸਾਹਿਬ ਜੀ ਨੇ ਮੰਮੇ ਨੂੰ ਦੋ ਤਿੰਨ ਲਾਵਾਂ ਲਾਈਆਂ ਨੇ, ਇੱਥੇ ਮੈਂ ਦਾ ਮਤਲਬ ਵਿੱਚ ਹੈ, ਵੀ ਮਨ ਮਾਇਆ ਮੈਂ, ਮਾਇਆ ਦੇ ਵਿੱਚ ਰਮ ਰਹਿਓ, ਰਮਿਆ ਪਿਆ ਪੂਰੀ ਤਰ੍ਹਾਂ। ਹੁਣ ਨਿਕਸਤ ਨਾਹਿਨ ਮੀਤ, ਹੁਣ ਕੱਢਿਆ ਨਹੀਂ ਜਾਂਦਾ ਬਾਹਰ, ਡਰਾਵਣਾ ਰੂਪ ਲਈ ਬੈਠਾ। ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ। ਕੰਧ ਉੱਤੇ ਬਣਾਇਆ ਹੋਇਆ ਚਿੱਤਰ ਫਿਰ ਲਾਹਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਇਸੇ ਤਰ੍ਹਾਂ ਮਨ ਮਾਇਆ ਦੇ ਪ੍ਰਭਾਵ, ਕਿਸੇ ਵੀ ਪ੍ਰਭਾਵ ਥੱਲੇ ਆ ਗਿਆ, ਜੇ ਚੰਗੇ ਪਾਸੇ ਆ ਗਿਆ ਤੇ ਸਾਹਿਬ ਕਹਿੰਦੇ ਨੇ ਚੰਗਾ ਬਣ ਜਾਣਾ ਹੈ। ਜੇ ਗੁਰੂ ਦੇ ਪ੍ਰਭਾਵ ਥੱਲੇ ਆ ਗਿਆ, ਗੁਰੂ ਦੀ ਵਿਚਾਰ ਦੇ ਪ੍ਰਭਾਵ ਥੱਲੇ ਆ ਗਿਆ, ਇਹਨੇ ਚੰਗਾ ਬਣਨਾ। ਫਿਰ ਸਾਨੂੰ ਵੀ ਚੰਗਾ ਬਣਾਉਣਾ ਹੈ, ਸਾਡੇ ਕਿਰਦਾਰ ਨੂੰ ਵੀ ਚੰਗਾ ਬਣਾਉਣਾ ਹੈ, ਸਾਡੇ ਨੇਤਰਾਂ ਨੂੰ, ਸਾਡੇ ਕੰਨਾਂ ਨੂੰ ਵੀ ਚੰਗਾ ਬਣਾ ਦੇਣਾ ਇਹਨੇ। ਜੇ ਮਾੜੇ ਥੱਲੇ ਆ ਗਿਆ ਫਿਰ ਸਾਡੇ ਨੇਤਰਾਂ ਨੂੰ ਵੀ ਗੰਦਾ ਬਣਾਏਗਾ, ਕੰਨਾਂ ਨੂੰ ਵੀ, ਇੰਦਰੀਆਂ ਨੂੰ ਗੰਦਾ ਬਣਾ ਦੇਣਾ ਇਹਨੇ। ਇਸ ਲਈ ਇਹਨੂੰ ਗੁਰੂ ਦੇ ਸ਼ਬਦ ਨਾਲ ਸਵਾਰੀਏ, ਗੁਰੂ ਦੇ ਸ਼ਬਦ ਨਾਲ ਸ਼ਿੰਗਾਰੀਏ। ਜਦੋਂ ਇਹਨੂੰ ਗੁਰੂ ਦੇ ਸ਼ਬਦ ਨਾਲ ਸ਼ਿੰਗਾਰਾਂਗੇ, ਸਵਾਰਾਂਗੇ, ਫਿਰ ਰੂਪ ਬਹੁਤ ਸੋਹਣਾ ਲੈ ਲੈਣਾ ਇਹਨੇ। ਫਿਰ ਐਸਾ ਰੂਪ ਗੁਰੂ ਨੂੰ ਬਹੁਤ ਚੰਗਾ ਲੱਗਦਾ। ਬਾਹਰੋਂ ਭਾਵੇਂ ਮੈਲੇ ਕੱਪੜੇ ਹੋਣ, ਪਰ ਫਿਰ ਵੀ ਗੁਰੂ ਨੇ ਚੰਗਾ ਹੀ ਆਖਣਾ, ਕਿਉਂਕਿ ਅੰਦਰ ਸਵਰਿਆ ਪਿਆ। ਇਸ ਲਈ ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਾਹਿਬ ਜੀ ਕਿਰਪਾ ਕਰੋ।